ਮੇਰਾ ਨਾਮ ਨਗੀਨਾ ਬੇਗਮ ਹੈ। ਮੈਂ ਬਠਿੰਡਾ ਤੋਂ ਜ਼ਿਲ੍ਹਾ ਪ੍ਰਧਾਨ ਹੈ ਮੁਸਲਿਮ ਕਮੇਟੀ ਦੀ ਵੀ, ਹਿਊਮਨ ਰਾਈਟਸ ਦੀ ਵੀ ਤੇ ਸਮਾਜ ਸੇਵਿਕਾ। ਇਹ ਹੈ ਕਿ ਰਾਤ ਨੂੰ ਸਾਨੂੰ ਪਤਾ ਲੱਗਿਆ, ਦੇਰ 12:30 ਵਜੇ ਦਾ ਟਾਈਮ ਸੀ ਕਿ ਭੰਨ ਤੋੜ ਕਰ ਰਹੇ ਨੇ। ਇੱਥੇ ਬੇਰੀ ਵਾਲੇ ਬਾਬੇ ਦੀਆਂ ਕੰਧਾਂ ਤੋੜੀਆਂ ਗਈਆਂ ਨੇ, ਭੰਨ ਤੋੜ ਕੀਤੀ ਹੈ, ਛੇੜਛਾੜ ਕੀਤੀ ਗਈ ਹੈ। ਦੇਖੋ, ਸਮੂਹ ਭਾਈਚਾਰਾ ਇਸ ਦਾ ਵਿਰੋਧ ਕਰ ਰਿਹਾ। ਅੱਜ ਅਸੀਂ ਸਵੇਰੇ ਆਏ, ਡਿਪਟੀ ਸਾਹਿਬ ਨੂੰ ਵੀ ਅਸੀਂ ਮੰਗ ਪੱਤਰ ਦੇਣ ਜਾ ਰਹੇ ਹਾਂ। ਦੇਖੋ, ਮੌਕੇ ਤੇ ਪ੍ਰਸ਼ਾਸਨ ਵੀ ਆਇਆ ਹੈ। ਸਾਡੀ ਹਾਲੇ ਤੱਕ ਕੋਈ ਸੁਣਵਾਈ ਨਹੀਂ ਹੋਈ। ਸਾਨੂੰ 2-3 ਘੰਟੇ ਹੋ ਗਏ ਇੱਥੇ ਬੈਠਿਆਂ ਨੂੰ। ਅਸੀਂ ਇਹ ਚਾਹੁੰਦੇ ਹਾਂ, ਸਮੂਹ ਭਾਈਚਾਰੇ ਦੀ ਇਹੀ ਮੰਗ ਹੈ ਤੇ ਬੇਰੀ ਵਾਲੇ ਬਾਬੇ ਨੂੰ ਸਮੂਹ ਭਾਈਚਾਰਾ ਮੰਨਦਾ ਹੈ ਔਰ ਮੰਨਦਾ ਰਹੇਗਾ। ਜਿਹੜੀ ਇਹਦੇ ਨਾਲ ਛੇੜਛਾੜ ਹੋਈ ਹੈ, ਇਹਦੀਆਂ ਕੰਧਾਂ ਤੋੜੀਆਂ ਗਈਆਂ ਨੇ, ਭੰਨ ਤੋੜ ਕੀਤੀ ਹੈ, ਉਹ ਨਿੱਜੀ ਬੰਦੇ ਨੇ ਆਪਣੇ ਸ਼ੋਰੂਮ ਵਾਸਤੇ, ਆਪਣੇ ਸ਼ੋਰੂਮ ਦਾ ਗੇਟ ਕੱਢਿਆ ਉਹਨਾਂ ਨੇ। ਦੇਖੋ, ਆਪਣੇ ਨਿੱਜੀ ਰੋਟੀਆਂ ਸੇਕਣ ਵਾਸਤੇ ਬੇਰੀ ਵਾਲੇ ਬਾਬੇ ਦੀ ਭੰਨ ਤੋੜ ਕਰਤੀ ਜਗ੍ਹਾ ਦੀ। ਇਹ ਅਸੀਂ ਸਖਤ ਤੋਂ ਸਖਤ, ਸਾਡੀਆਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਈ ਗਈ ਹੈ। ਅਸੀਂ ਇਹ ਚਾਹੁੰਦੇ ਹਾਂ ਵੀ ਇਸ ਬੰਦਿਆਂ ਨੂੰ ਫਾਂਸੀ ਦਿੱਤੀ ਜਾਵੇ। ਇਹ ਭੜਕਾਊ ਮਾਹੌਲ ਬਣਾ ਰਹੇ ਨੇ। ਇਹ ਇਸ ਤਰ੍ਹਾਂ ਧਾਰਮਿਕ ਭਾਵਨਾ ਨੂੰ ਠੇਸ ਪਹੁੰਚਾਉਂਦੇ ਨੇ, ਛੇੜਛਾੜ ਕਰਦੇ ਨੇ ਤਾਂ ਕਿ ਬਠਿੰਡੇ ਦਾ ਮਾਹੌਲ ਖਰਾਬ ਹੋ ਸਕੇ, ਪਰ ਅਸੀਂ ਨਹੀਂ ਚਾਹੁੰਦੇ। ਅਸੀਂ ਡਿਪਟੀ ਸਾਹਿਬ ਨੂੰ ਮੰਗ ਪੱਤਰ ਦਿੱਤਾ ਹੈ, ਪ੍ਰਸ਼ਾਸਨ ਨੂੰ ਮੰਗ ਕਰਦੇ ਹਾਂ, ਮੁੱਖ ਮੰਤਰੀ ਪੰਜਾਬ ਨੂੰ ਮੰਗ ਕਰਦੇ ਹਾਂ। ਅਸੀਂ ਇਹੀ ਕਹਿੰਦੇ ਹਾਂ ਵੀ ਜਿਹੜੇ ਵੀ ਅਸੀਂ ਭੰਨ ਤੋੜ ਕੀਤੀ ਹੈ, ਜਿੰਨੀ ਵੀ ਜਗ੍ਹਾ ਨਾਲ ਛੇੜਛਾੜ, ਉਹ ਪੂਰੀ ਕੀਤੀ ਜਾਵੇ ਔਰ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕਰਕੇ ਪਰਚਾ ਦਰਜ ਕੀਤਾ ਜਾਵੇ।
ਕਿੰਨੇ ਦੇਰ ਟਾਈਮ ਬੈਠੇ ਹੋਗੇ ਹੁਣ ਤੁਸੀਂ?
ਅਸੀਂ ਇੱਥੇ ਬੈਠੇ ਹਾਂ ਜਦ ਤੱਕ ਸਾਡੀ ਮੰਗ ਪੂਰੀ ਨਹੀਂ ਹੁੰਦੀ।
ਐਕਚੁਅਲੀ ਕਿਤੇ ਦਰਗਾਹ ਸੀ ਜੀ, ਤੇ ਉਹ ਜੋ ਪਲਾਟ ਵਾਲਾ ਸੀਗਾ, ਉਹਨੇ ਦੀ ਕਹਿੰਦੇ ਦਰਗਾਹ ਦੀ ਭੰਨ ਤੋੜ ਕਰਕੇ ਆਪਦੇ ਪਲਾਟ ਨੂੰ ਰਸਤਾ ਕੱਢਿਆ ਹੈਗਾ। ਜੋ ਵੀ ਹੈਗਾ ਬਾਕੀ ਵੈਰੀਫਾਈ ਕਰਕੇ ਜੋ ਵੀ ਇਹਨੂੰ ਕਾਨੂੰਨ ਅਨੁਸਾਰ ਕਾਰਵਾਈ ਬਣੂਗੀ, ਉਹ ਕਰ ਦਾਂਗੇ ਜੀ। Thank you.
ਜਿਹੜੀ ਦਰਗਾਹ ਅੰਦਰ ਬਣੀ ਸੀ, ਉਹ ਸੰਗਮਰਮਰ ਦੀ ਬਣੀ ਹੋਈ ਸੀ ਜਾਂ ਪੱਥਰ ਦੀ ਕਹਿ ਦਈਏ, ਤੇ ਹੁਣ ਉਹ ਲੱਕੜ ਦੀ ਬਣੀ।
ਉਹ ਜੀ ਵੈਰੀਫਾਈ ਕਰਕੇ ਹੀ ਤੁਹਾਨੂੰ ਦੱਸ ਸਕਦੇ ਹਾਂ, ਕਿਉਂਕਿ ਸਾਡੇ ਧਿਆਨ 'ਚ ਇਹ ਹੈ ਨਹੀਂ, ਤੇ ਕੋਈ ਪੁਰਾਣੀ ਕੋਈ ਫੋਟੋਗ੍ਰਾਫ ਹੋਊਗੀ ਜਾਂ ਮੌਕੇ ਦੀ ਕੋਈ ਵੀਡੀਓ ਮਿਲੂਗੀ, ਉਹਦੇ ਅਕੋਰਡਿੰਗਲੀ ਅਸੀਂ ਦੱਸ ਸਕਦੇ ਹਾਂ। ਪਹਿਲਾਂ ਦਰਗਾਹ ਮਤਲਬ ਕਿ ਪੱਥਰ ਦੀ ਬਣੀ ਸੀ ਤੇ ਹੁਣ ਸ਼ਾਇਦ ਉਹ ਕਹਿੰਦੇ ਵੁਡਨ ਦੀ ਕਰਤੀ, ਉਹ ਵੈਰੀਫਾਈ ਕਰਕੇ ਦੱਸ ਸਕਦੇ ਹਾਂ। Thank.